ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਿਆਰੀ ਸੰਗਤ ਜੀ, ਗਲਤੀ ਗੁਸਤਾਖੀ ਮਾਫ। ਮੈਂ ਕਿਸੇ ਕੰਮ ਤੋਂ ਚੰਡੀਗੜ੍ਹ ਗਿਆ ਸੀ, ਇਸ ਕਰਕੇ ਤੇ ਗਲਾ ਵੀ ਥੱਕਿਆ ਪਿਆ। ਭਾਈ ਸਾਹਿਬ, ਸੁਰਾਂ ਸੁਰਾਂ ਦੀ ਮਾਫੀ ਦੇ ਦਿਓ ਅੱਜ। ਹਾਂਜੀ। ਤੇ ਮੈਂ ਨਹੀਂ ਲਿਖਿਆ, ਰੱਬ ਹੀ ਲਿਖਾਉਣ ਵਾਲਾ ਤੇ ਰੱਬ ਹੀ ਗਾਉਣ ਵਾਲਾ, ਸੁਣਨ ਵਾਲਾ ਵੀ ਆਪੇ ਹੀ ਹੈ, ਆਪਣੇ ਹੱਥ ਖੜੇ ਆ। ਮੁੱਲ ਦੀ ਗੱਲ ਸੁਣਾਵਾਂ ਮੈਂ, ਮੁੱਲ ਦੀ ਗੱਲ ਸੁਣਾਵਾਂ ਮੈਂ, ਉਹਨੇ ਜਬਰੀ ਭਗਤ ਬਣਾਏ ਨੇ। ਉਹ ਬਿਨ ਕਿਰਪਾ ਕੋਈ ਵੀ ਤਰਦਾ ਨਹੀਂ, ਉਹਨੇ ਫੜ ਫੜ ਚਰਨੀਂ ਲਾਏ ਨੇ। ਮੁੱਲ ਦੀ ਗੱਲ ਸੁਣਾਵਾਂ ਮੈਂ, ਉਹਨੇ ਜਬਰੀ ਭਗਤ ਬਣਾਏ ਨੇ। ਉਹ ਬਿਨ ਕਿਰਪਾ ਕੋਈ ਵੀ ਤਰਦਾ ਨਹੀਂ, ਉਹਨੇ ਫੜ ਫੜ ਚਰਨੀਂ ਲਾਏ ਨੇ। ਮੈਂ ਤੱਕ ਨਜ਼ਾਰੇ ਲੈਣਾ ਵਾਂ, ਤੱਕ ਨਜ਼ਾਰੇ ਲੈਣਾ ਵਾਂ, ਇਹ ਗੱਲ ਸੁਣਾ ਉਹਨੂੰ। ਉਹ ਮੈਨੂੰ ਹੋਰ ਨਹੀਂ ਕੁਝ ਚਾਹੀਦਾ, ਮੇਰੇ ਲਈ ਸਭ ਕੁਝ ਤੂੰ। ਉਹ ਮੈਨੂੰ ਹੋਰ ਨਹੀਂ ਕੁਝ ਚਾਹੀਦਾ, ਮੇਰੇ ਲਈ ਸਭ ਕੁਝ ਤੂੰ। ਇੰਜ ਵਿਛੜਿਆਂ ਦੇ ਨਾ ਮੇਲ ਹੁੰਦੇ, ਜੇ ਰਹਿਮਤ ਨਾ ਯਾਰਾ ਤੂੰ ਕਰਦੈਂ। ਹੋ ਕਿਸਮਤ ਨੂੰ ਮੈਂ ਮੰਨਦਾ ਨਹੀਂ, ਹਾਂ ਸਭ ਕੁਝ ਦਾਤਾ ਤੂੰ ਕਰਦੈਂ, ਸਭ ਕੁਝ ਦਾਤਾ ਤੂੰ ਕਰਦੈਂ। ਹੋ ਤੇਰੀ ਮੇਰੀ ਜੋੜੀ ਜਿਵੇਂ ਕੱਪੜੇ ਦੇ ਵਿੱਚ ਰੂੰ, ਹਾਂ, ਮੈਨੂੰ ਹੋਰ ਨਹੀਂ ਕੁਝ ਚਾਹੀਦਾ, ਮੇਰੇ ਲਈ ਸਭ ਕੁਝ ਤੂੰ। ਹਾਂ, ਮੈਨੂੰ ਹੋਰ ਨਹੀਂ ਕੁਝ ਚਾਹੀਦਾ, ਮੇਰੇ ਲਈ ਸਭ ਕੁਝ ਤੂੰ। ਉਂਝ ਆਖਣ ਨੂੰ ਤਾਂ ਬਹੁਤ ਗੱਲਾਂ, ਤੇਰਾ ਭੇਤ ਕਿਸੇ ਵੀ ਪਾਉਣਾ ਨਹੀਂ। ਇੱਥੇ ਕਰਮ ਗੱਲਾਂ ਸਭ ਝੂਠੀਆਂ ਨੇ, ਤੇਰੀ ਰਹਿਮਤ ਬਿਨ ਕੁਝ ਹੋਣਾ ਨਹੀਂ, ਰਹਿਮਤ ਬਿਨ ਕੁਝ ਹੋਣਾ ਨਹੀਂ। ਉਂਝ ਆਖਣ ਨੂੰ ਤਾਂ ਬਹੁਤ ਗੱਲਾਂ, ਤੇਰਾ ਭੇਤ ਕਿਸੇ ਨੇ ਪਾਉਣਾ ਨਹੀਂ। ਇੱਥੇ ਕਰਮ ਗੱਲਾਂ ਸਭ ਝੂਠੀਆਂ ਨੇ, ਤੇਰੀ ਰਹਿਮਤ ਬਿਨ ਕੁਝ ਹੋਣਾ ਨਹੀਂ, ਰਹਿਮਤ ਬਿਨ ਕੁਝ ਹੋਣਾ ਨਹੀਂ। ਮੈਂ ਜਿਹੜੇ ਪਾਸੇ ਵੇਖਦਾ, ਮੈਨੂੰ ਹਰ ਪਾਸੇ ਦਿਸੇ ਤੂੰ। ਰਾਹੀ ਸਾਹਿਬ, ਮੈਨੂੰ ਹੋਰ ਨਹੀਂ ਕੁਝ ਚਾਹੀਦਾ, ਮੇਰੇ ਲਈ ਸਭ ਕੁਝ ਤੂੰ। ਹਾਂ, ਮੈਨੂੰ ਹੋਰ ਨਹੀਂ ਕੁਝ ਚਾਹੀਦਾ, ਮੇਰੇ ਲਈ ਸਭ ਕੁਝ ਤੂੰ। ਤੂੰ ਮੇਰੇ ਲਈ ਏ ਚੰਨ ਸੱਜਣਾ, ਹਾਂ ਬਣ ਮੈਂ ਤੇਰੀ ਚਕੋਰ ਗਈ। ਤੇਰੀ ਕਿਰਪਾ ਨਾਲ ਤੂੰ ਤੂੰ ਹੋਵੇ, ਨਾ ਦਿਲ ਵਿੱਚ ਹੋਵੇ ਗੱਲ ਹੋਰ ਕੋਈ। ਤੂੰ ਮੇਰੇ ਲਈ ਏ ਚੰਨ ਸੱਜਣਾ, ਮੈਂ ਬਣ ਹਾਂ ਤੇਰੀ ਚਕੋਰ ਗਈ। ਤੇਰੀ ਕਿਰਪਾ ਨਾਲ ਤੂੰ ਤੂੰ ਹੋਵੇ, ਨਾ ਮਨ ਵਿੱਚ ਹੋਵੇ ਗੱਲ ਹੋਰ ਕੋਈ, ਮਨ ਵਿੱਚ ਹੋਵੇ ਗੱਲ ਹੋਰ ਕੋਈ। ਕੋਇਲ ਤੋਂ ਮਿੱਠਾ ਤੂੰ ਬੋਲੇ। ਜਦੋਂ ਰੱਬ ਬੋਲਦਾ ਹੈ, ਜੇ ਇਸ਼ਕ ਹੈ ਤੇ ਮਜ਼ਾ ਆਉਂਦਾ ਨਾ ਸੁਣ ਕੇ, ਤੇ ਟੇਪ ਚੱਲਦੀ ਹੈ। ਕੋਇਲ ਤੋਂ ਮਿੱਠਾ ਤੂੰ ਬੋਲੇ ਤੇ ਮੈਂ ਸੁਣ ਕਰਾਂ ਹੂੰ। ਹਾਂ, ਮੈਨੂੰ ਹੋਰ ਨਹੀਂ ਕੁਝ ਚਾਹੀਦਾ, ਮੇਰੇ ਲਈ ਸਭ ਕੁਝ ਤੂੰ। ਹਾਂ, ਮੈਨੂੰ ਹੋਰ ਨਹੀਂ ਕੁਝ ਚਾਹੀਦਾ, ਮੇਰੇ ਲਈ ਸਭ ਕੁਝ ਤੂੰ। ਇਹ ਮੁੱਦਤਾਂ ਪਿੱਛੋਂ ਇਕੱਠੇ ਹੋਏ ਆ, ਕੀਤੇ ਕਿੱਦਾਂ? ਇੰਜ ਵਿਛੜਿਆਂ ਦੇ ਨਾ ਮੇਲ ਹੁੰਦੇ, ਜੇ ਰਹਿਮਤ ਨਾ ਦਾਤਾ ਤੂੰ ਕਰ ਦੇ। ਉਹ ਕਿਸਮਤ ਨੂੰ ਮੈਂ ਮੰਨਦਾ ਨਹੀਂ, ਹਾਂ ਸਭ ਕੁਝ ਯਾਰਾ ਤੂੰ ਕਰ ਦੇ, ਸਭ ਕੁਝ ਯਾਰਾ ਤੂੰ ਕਰ ਦੇ।
ਉਹ ਤੇਰੀ ਮੇਰੀ ਜੋੜੀ ਜਿਵੇਂ, ਤੇਰੀ ਮੇਰੀ ਜੋੜੀ ਜਿਵੇਂ ਕੱਪੜੇ ਦੇ ਵਿੱਚ ਰੂੰ। ਹਾਂ, ਮੈਨੂੰ ਹੋਰ ਨਹੀਂ ਕੁਝ ਚਾਹੀਦਾ, ਮੇਰੇ ਲਈ ਸਭ ਕੁਝ ਤੂੰ। ਹਾਂ, ਮੈਨੂੰ ਹੋਰ ਨਹੀਂ ਕੁਝ ਚਾਹੀਦਾ, ਮੇਰੇ ਲਈ ਸਭ ਕੁਝ ਤੂੰ। ਤੂੰ ਦਰਾਂ ਚ ਕੇ ਫੇਰਾ ਪਾਇਆ ਸੀ, ਮੇਰਾ ਰੋਮ ਰੋਮ ਕਰਜ਼ਾਈ ਏ। ਸੁਰਜੀਤ ਵਿਚਾਰਾ ਕੀ ਕਰੇ, ਤੇਰੀ ਰਹਿਮਤ ਦਾ ਭਰ ਪਾਈ ਏ, ਤੇਰੀ ਰਹਿਮਤ ਦਾ ਭਰ ਪਾਈ ਏ। ਤੂੰ ਦਰਾਂ ਚ ਕੇ ਫੇਰਾ ਪਾਇਆ ਸੀ, ਮੇਰਾ ਰੋਮ ਰੋਮ ਕਰਜ਼ਾਈ ਏ। ਸੁਰਜੀਤ ਵਿਚਾਰਾ ਕੀ ਕਰੇ, ਤੇਰੀ ਰਹਿਮਤ ਦਾ ਭਰ ਪਾਈ ਏ, ਰਹਿਮਤ ਦਾ ਭਰ ਪਾਈ ਏ। ਉਹ ਮੁੱਦਤਾਂ ਪਿੱਛੋਂ ਮਿਲੇ ਦਾਤਾ, ਉਹ ਮੁੱਦਤਾਂ ਪਿੱਛੋਂ ਮਿਲੇ ਦਾਤਾ, ਫੇਰੀਂ ਨਾ ਮੁਖ ਨੂੰ। ਉਹ ਮੁੱਦਤਾਂ ਪਿੱਛੋਂ ਮਿਲੇ ਦਾਤਾ, ਫੇਰੀਂ ਨਾ ਮੁਖ ਨੂੰ। ਹਾਂ, ਮੈਨੂੰ ਹੋਰ ਨਹੀਂ ਕੁਝ ਚਾਹੀਦਾ, ਮੇਰੇ ਲਈ ਸਭ ਕੁਝ ਤੂੰ। ਹਾਂ, ਮੈਨੂੰ ਹੋਰ ਨਹੀਂ ਕੁਝ ਚਾਹੀਦਾ, ਮੇਰੇ ਲਈ ਸਭ ਕੁਝ ਤੂੰ, ਮੇਰੇ ਲਈ ਸਭ ਕੁਝ ਤੂੰ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।